ਮੈਂ ਨਾਮ ਲੈ ਕੇ ਗੱਲ ਕਰਦਾ, Amazon ਹੋ ਗਈ, Flipkart ਹੋ ਗਈ, eBay ਹੋ ਗਈ, ਇਹਨਾਂ ਕੋਲ ਆਪਣਿਆਂ ਕੋਲ ਤਾਂ ਕੋਈ ਬੂਟ ਹੈ ਨਹੀਂ ਗੀ ਪਹਿਲੀ ਗੱਲ, ਨਾ ਕੋਈ ਇਹਨਾਂ ਕੋਲ ਕੋਈ ਕੱਪੜਾ, ਠੀਕ ਆ। ਇੱਕ ਮਾਰਕੀਟ ਪਲੇਸ ਆ ਜਿਹੜੀ ਕਿ ਬਾਹਰੋਂ ਚੱਲਦੀ ਆ। ਜਿਹੜੇ ਦੁਕਾਨਦਾਰ ਆਪਣੀਆਂ ਫੋਟੋਆਂ ਆਪ ਅਪਲੋਡ ਨਹੀਂ ਕਰ ਸਕਦੇ, ਐਡਿਟ ਨਹੀਂ ਕਰ ਸਕਦੇ, ਇਹ ਉਹਨਾਂ ਦੀ ਥਾਂ ਤੋਂ ਕੱਪੜੇ ਚੱਕ ਕੇ ਲਿਆਂਦੇ ਆ। ਅਗਲੇ ਨੂੰ 250 ਆਇਆ ਹੁੰਦਾ, ਉਹਨੂੰ ਪੁੱਛਦੇ ਤੂੰ ਕਿੰਨੇ ਮੰਗਦਾ, ਉਹ ਕਹਿੰਦਾ ਮੈਂ 300 ਤੱਕ ਸੈਟੀਸਫਾਈ ਨਾ। ਉਹਦੇ ਤੇ ਪ੍ਰਿੰਟ ਲਾਉਂਦੇ ਆ 1500, ਉਸ ਤੋਂ ਬਾਅਦ ਉਹਨੂੰ ਸਾਈਟ ਤੇ ਅਪਲੋਡ ਕਰ ਦਿੰਦੇ ਆ, ਉੱਤੇ 50% ਲੈਸ ਕਰਕੇ 750 ਦਾ ਵੇਚ ਦਿੰਦੇ ਆ। ਕਿਹਦਾ ਵਿਕਿਆ ਤੇ ਕਿਹਨੂੰ ਵਿਕਿਆ? ਨਾ ਤਾਂ ਉਹਨਾਂ ਨੂੰ ਵਿਕਿਆ, ਕਿਹਦਾ ਵਿਕਿਆ? ਪੰਜਾਬੀ ਦਾ ਵਿਕਿਆ। ਕਿਹਨੂੰ ਵਿਕਿਆ? ਪੰਜਾਬੀ ਨੂੰ ਵਿਕਿਆ। ਸਮਝੋ, ਵਿੱਚੋਂ ਜਿਹੜਾ ਮੋਟਾ ਮਾਰਜਨ ਆ, ਉਹਨੂੰ 50 ਰੁਪਏ ਮਾਰਜਨ ਬਚਿਆ ਜੀ। ਉਹਨੂੰ ਸਿਰਫ ਇੱਕ ਐਡੀਟਿੰਗ ਕਰਕੇ 300 ਦੀ ਥਾਂ ਤੇ 450 ਰੁਪਏ ਬਚੇ, 450 ਰੁਪਏ ਇੱਕ ਪੀਸ ਚੋਂ ਬਚਿਆ। ਔਰ ਕਰੋੜਾਂ ਦੀ ਟਰਨਓਵਰ ਆ ਉਹਨਾਂ ਦੀ, ਕਰੋੜਾਂ ਦੀ ਟਰਨਓਵਰ।
ਬਿਲਕੁਲ, ਅੱਜ ਕੱਲ ਆਨਲਾਈਨ ਦਾ ਤਾਂ ਬਹੁਤ ਜ਼ਿਆਦਾ ਟ੍ਰੈਂਡ।
ਅਗਲਾ ਕੰਫਰਟ ਭਾਲਦਾ।
ਬਿਲਕੁਲ।
ਅਗਲਾ ਕਹਿੰਦਾ ਮੇਰੇ ਡੋਰ ਤੇ ਸਟੈਪ। ਹੁਣ ਮੈਂ ਉਹਦੀ ਗੱਲ ਕਰਦਾ ਤੁਹਾਡੇ ਨਾਲ zomato ਦੀ। ਜੇ ਉਹ ਤੁਸੀਂ ਉੱਤੇ ਆਊਟਲੈਟ ਤੇ ਉਹ ਪੀਜ਼ਾ ਲੈਣ ਜਾਂਦੇ ਹੋ, ਉਹ 230 ਰੁਪਏ ਦਾ। ਜੇ ਤੁਸੀਂ ਉਹਨਾਂ ਦੀ ਸਾਈਟ ਤੇ ਰੇਟ ਚੈੱਕ ਕਰਦੇ ਹੋ ਤਾਂ ਉਹ 305 ਦਾ। ਇਹ ਗੱਲਾਂ ਬਹੁਤ ਘੱਟ ਲੋਕਾਂ ਨੂੰ ਪਤਾ ਹੋਣੀਆਂ ਨੇ ਵੀ zomato ਸੇਵਾ ਥੋੜੀ ਕਰਦੀ ਫਿਰਦੀ ਹੈ। ਮੋਟਰਸਾਈਕਲ ਵੀ ਤੁਹਾਡਾ, ਬੰਦੇ ਵੀ ਤੁਹਾਡੇ ਜਿਹੜੇ ਸ਼ਹਿਰ 'ਚ, ਮੈਂ ਦੋਰਾਹੇ ਦੀ ਗੱਲ ਕਰੋ ਚਲੋ, ਅੱਛਾ ਦੋਰਾਹੇ ਕੌਣ ਕਰੂਗਾ ਡਿਲੀਵਰੀ? ਕੋਈ ਹਿਮਾਚਲ ਚੋਂ ਤਾਂ ਕੈਨੇਡਾ ਚੋਂ ਤਾਂ ਆ ਕੇ ਡਿਲੀਵਰੀ ਨਹੀਂ ਕਰੂਗਾ। ਦੋਰਾਹੇ ਦੇ ਮੁੰਡੇ ਆ, ਉਹਨਾਂ ਦੇ ਮੋਟਰਸਾਈਕਲ ਆ ਬਾਈ, ਉਹਨਾਂ ਦੇ ਹੀ ਆਪਣੇ ਬੈਗ ਪਵਾ ਤੇ ਅਗਲੇ ਨੇ ਮਾਰਕੀਟ ਪਲੇਸ ਕਰਕੇ, ਤੇ ਦੋਰਾਹੇ ਦੀਆਂ ਫਰੈਂਚਾਈਜ਼ਾਂ ਨੇ ਜਿਹੜੀਆਂ ਦਿੱਤੇ ਇਹਨਾਂ ਨੂੰ 5-5 ਲੱਖ 'ਚ, ਉੱਥੋਂ ਹੀ ਆਰਡਰ ਚੱਕਦੇ ਨੇ। ਦੋਰਾਹੇ ਦਾ ਹੀ ਬੰਦਾ ਦੋਰਾਹੇ ਨੂੰ ਵੇਚ ਰਿਹਾ, ਬਣਾ ਵੀ ਉਹ ਰਿਹਾ, ਕਮਾਈ ਕਿਹਨੂੰ ਜਾ ਰਹੀ ਹੈ? ਕਮਾਈ ਤਾਂ ਉਹਨਾਂ ਨੂੰ ਜਾ ਰਹੀ ਹੈ ਨਾ ਜਿਹੜੇ ਬਾਹਰ ਬੈਠੇ ਨੇ। ਗੱਲ ਨੂੰ ਧਿਆਨ ਨਾਲ ਸਮਝੋ ਕਿੱਦਾਂ ਕਹਿਣਾ ਚਾਹੁੰਦਾ। ਮੰਨ ਲਓ ਵੀ ਮੈਂ ਪੀਜ਼ਾ ਮੰਗਾਇਆ, ਠੀਕ ਹੈ, ਬਣਾਇਆ ਕਿਹਨੇ? ਬਣਾਇਆ ਮੈਡਮ ਨੇ। ਇਹਨਾਂ ਨੇ ਮੇਰੇ ਨਾਲ ਸਿੱਧਾ ਕੰਟੈਕਟ ਨਹੀਂ ਕਰਨਾ, ਇਹਨਾਂ ਵਿੱਚ ਬੰਦੇ ਪਾ ਲੈਣੇ ਦੋ, ਜਿਹੜਾ ਵੇਚਣ ਵਾਲਾ ਤੇ ਜਿਹੜਾ ਚੁੱਕਣ ਵਾਲਾ, ਠੀਕ ਹੈ। ਇਹ ਕਹਿੰਦੇ ਮੈਂ 150 ਚ ਪੀਜ਼ਾ ਵੇਚਣ ਨੂੰ ਸੈਟੀਸਫਾਈਡ ਆ, ਮੈਨੂੰ 75 ਰੁਪਏ ਕਾਸਟਿੰਗ 80 ਰੁਪਏ ਪੈਂਦੀ ਆ, ਵੀ ਮੈਂ 30-40% ਲੈ ਕੇ ਪੀਜ਼ਾ ਵੇਚਣ। ਨਾ ਜੀ ਨਾ, ਇਹਨਾਂ ਨੇ ਉੱਤੇ ਸਾਈਟ ਤੇ ਚੜਵਾ ਦੇਣਾ, ਸਾਡੇ ਤੇ ਕਹਿਣਾ ਲੈ ਕਿਹੜਾ ਜਾਊਗਾ ਮੁੰਡੇ ਨੂੰ ਭੇਜੂਗਾ, ਆਰਡਰ ਕਰ। ਉਹੀ ਮੈਂ 300 ਚ ਲੈਣ ਨੂੰ ਤਿਆਰ ਹੋ ਜਾਣਾ। ਕਿਉਂ? ਵੀ ਮੈਨੂੰ ਕੰਫਰਟ ਚਾਹੀਦਾ। ਔਰ ਇਹ ਚੀਜ਼ ਰੁਕਣੀ ਨਹੀਂ ਹੈ, ਦਿਨੋਂ ਦਿਨ ਵੱਧਦੀ ਜਾਣੀ ਹੈ। ਤੁਸੀਂ ਸ਼ਹਿਰ ਨੂੰ ਛੱਡੋ, ਹੁਣ ਆਪਣੇ ਪਿੰਡ ਨੇ ਛੋਟੇ ਛੋਟੇ, ਮੰਨ ਲਓ ਬੇਗੋਵਾਲ, ਪੈਲ, ਕਢਾਣੀ, ਜਿੰਨੇ ਵੀ ਆਲੇ ਦੁਆਲੇ ਪਿੰਡ ਲਾ ਲਓ, ਤੁਸੀਂ ਸਵੇਰੇ ਘਰੋਂ ਨਿਕਲਣਗੇ ਤੁਹਾਨੂੰ ਬੈਗ ਪਾਏ ਮੁੰਡੇ ਦਿਖਣਗੇ। ਦਿਖਦੇ ਆ ਨਾ? ਪਹਿਲਾਂ ਦਿਖਦੇ ਸੀ? ਨਹੀਂ ਦਿਖਦੇ ਨਾ। ਹੁਣ ਕਦੇ ਦਿਖਦੇ ਆ? ਹੁਣ ਅਗਲੇ ਦੀ ਡਿਮਾਂਡ ਆ ਵੀ ਅਗਲਾ ਪਿੰਡ 'ਚ ਕਰੀਮ ਵੀ Amazon ਤੋਂ ਮੰਗਾਉਣ ਲੱਗਿਆ ਹੋਇਆ।
ਹਾਂ, ਬਿਲਕੁਲ।
ਲੋਕਲ ਦੁਕਾਨਦਾਰ ਨੇ ਆਪੇ ਹੀ ਰੋਣਾ ਔਰ ਤੁਸੀਂ ਰੋਂਦੇ ਰਹਿਣਾ, ਮੇਰੇ ਨਾਲ ਸ਼ਰਤ ਲਾ ਲਓ। ਕਿਉਂ? ਤੁਸੀਂ ਆਪਣੇ ਆਪ ਨੂੰ ਨਹੀਂ ਅਪਗ੍ਰੇਡ ਕਰ ਰਹੇ। ਤੁਸੀਂ ਕਹਿੰਦੇ ਹੋ ਵੀ ਧੁੱਪ 'ਚ ਗਾਹਕ ਆਵੇ, ਨਹੀਂ ਆਣਾ ਯਾਰ ਉਹਨੇ। ਉਹ ਵੱਧ ਪੈਸੇ ਦੇਣ ਨੂੰ ਤਿਆਰ ਆ, ਦੇ ਲਾ, ਲੈ ਲਾ, ਅਗਲਾ ਤਾਂ ਦੇਣ ਨੂੰ ਤਿਆਰ ਆ, ਤੂੰ ਲੈਣ ਵਾਲਾ ਬਣ। ਉਹ ਜੇ Amazon ਤੇ ਕਰੀਮ ਮੰਗਾ ਸਕਦਾ ਤੇ ਤੂੰ ਵੈਰਾਈਟੀ ਰੱਖ, ਤੂੰ ਕਹਿ, ਹੁਣ ਜੇ ਦਰਾਜ 'ਚ ਮੈਂ ਕਰਿਆਨੇ ਵਾਲਾ ਮੇਰੇ ਨਾਲ ਦੇ, ਉਹਨੂੰ ਮੈਂ ਕਹਿਣਾ ਮੈਂ ਤੇਰੀ ਵੀਡੀਓ ਪਾਉਣਾ, ਤੇਰਾ ਕੰਮ ਮੈਂ ਦੇਖੀ ਕਰ। ਨਹੀਂ ਨਹੀਂ ਯਾਰ, ਏਦਾਂ ਨਹੀਂ, ਏਦਾਂ ਨਹੀਂ। ਮੈਂ ਕਿਉਂ? ਉਹ ਨਹੀਂ ਯਾਰ। ਮੈਂ ਕਿਹਾ ਕਿਸੇ ਦੇ ਘਰੇ ਸਮਾਨ ਭੇਜਦਾ ਪਹਿਲਾਂ? ਹਾਂ ਹਾਂ, ਲੈ ਸਾਡੇ ਪੁਰਾਣੇ ਰਿਸ਼ਤੇ ਅਸੀਂ ਭੇਜਦੇ ਆ। ਠੀਕ ਹੈ, ਤੇ ਫਿਰ ਉਹਨੂੰ ਕੈਮਰੇ ਤੇ ਕਿਉਂ ਨਹੀਂ ਕਹਿ ਸਕਦਾ? ਮੈਨੂੰ ਸ਼ਰਮ ਆਉਂਦੀ ਆ, ਮੈਨੂੰ ਸ਼ਰਮ ਆਉਂਦੀ। ਕੀ ਸ਼ਰਮ ਆਉਂਦੀ ਹੈ? ਜਿਹੜਾ ਬੰਦਾ ਚਿੱਟਾ ਵੇਚਦਾ ਬਾਈ, ਜਿਹੜਾ ਨਸ਼ਾ ਵੇਚਦਾ, ਉਹ ਤੇ 10-10 ਪਰਚੇ ਹੁੰਦੇ ਨੇ। ਉਹ ਪਿੰਡ 'ਚ ਮੋਟਰਸਾਈਕਲ ਐਂ ਲੈ ਕੇ ਫਿਰਦਾ ਹੁੰਦਾ, ਦੇਖਿਆ? ਸਾਰੇ ਪਿੰਡ ਤੋਂ ਨਹੀਂ ਹਟਾਇਆ ਜਾਂਦਾ। ਤੁਸੀਂ ਆਪਣੇ ਪ੍ਰੋਡਕਟ ਵੇਚਣੇ ਨੇ, ਤੁਹਾਡੇ ਤੋਂ ਉਹ ਨਹੀਂ ਵੇਚੇ ਜਾਂਦੇ। ਅਸੀਂ ਵੀਡੀਓ ਨਾ ਪਾਉਂਦੇ, ਨਾ ਕੋਈ ਕੈਮਰੇ ਆਣੇ ਸੀ ਅੱਜ। ਜੇ ਤੁਸੀਂ ਵੀਡੀਓ ਨਾ ਪਾਉਂਦੇ, ਨਾ ਅੱਜ ਕੋਈ ਸਾਡਾ ਫੇਮ ਬਣਨਾ ਸੀ, ਨਾ ਐਡਾ ਵੱਡੇ ਆਰਡਰ ਆਉਣੇ ਸੀਗੇ।
ਬਿਲਕੁਲ।
ਜੇ ਮੇਰੀ ਆਪਣੀ ਗੱਲ ਕੈਮਰੇ ਤੇ ਕਹਿਣ ਦਾ ਮੇਰਾ ਦਮ ਨਾ ਹੁੰਦਾ, ਦੋ ਵਾਰ ਗਲਤ ਬਣਾਵਾਂਗੇ, ਪੰਜ ਵਾਰ ਗਲਤ ਬਣਾਵਾਂਗੇ, ਪੰਜ ਵਿਊ ਆਉਣਗੇ, 10 ਵਿਊ ਆਉਣਗੇ, 100 ਵਿਊ ਆਉਣਗੇ, 1000 ਆਉਣਗੇ, ਏਦਾਂ ਹੀ ਕੰਮ ਵਧਣਾ, ਏਦਾਂ ਹੀ ਕੰਮ ਵਧਣਾ, ਏਦਾਂ ਹੀ ਚੀਜ਼ ਚੱਲਣੀ ਆ। ਜਿਹੜੇ ਜਿਹੜੇ ਫੈਕਟਰੀਆਂ ਵਾਲੇ ਨੇ, ਆਪਣਾ ਪ੍ਰੋਡਕਟ ਦਿਖਾਓ, ਆਪਣੀ ਚੀਜ਼ ਦਿਖਾਓ ਵੀ ਅਸੀਂ ਫੈਕਟਰੀ 'ਚ ਕੀ ਕਰਦੇ ਆ, ਸਾਡੇ ਕੋਲ 50 ਮੁਲਾਜ਼ਮ ਕਿਉਂ ਨੇ, ਸਾਡੇ ਬਾਪ ਦਾਦਾ ਨੇ ਇੱਥੇ ਤੱਕ ਉਹ ਬਿਨਾਂ ਕਿਸੇ ਐਡਵਰਟਾਈਜ਼ਮੈਂਟ ਤੇ ਤੁਹਾਨੂੰ ਇੱਥੇ ਤੱਕ ਲਿਆਏ।
ਬਿਲਕੁਲ।
ਤੁਹਾਨੂੰ ਸਕਾਰਪੀਓ ਸਕੂਰਪੀਓ 'ਚ ਬਿਠਾਤਾ ਅਗਲੇ ਨੇ ਲਿਆ ਕੇ 20 20 25 25 ਲੱਖ ਦੀਆਂ ਗੱਡੀਆਂ 'ਚ। ਉਸ ਤੋਂ ਬਾਅਦ ਤੁਸੀਂ ਕਹਿੰਦੇ ਵੀ ਇੱਥੇ ਕੰਮ ਹੀ ਹੈ ਨਹੀਂ, ਅਸੀਂ ਤਾਂ ਬਾਹਰ ਜਾਣਾ।
ਬਿਲਕੁਲ।
ਬਾਹਰ ਤੁਹਾਨੂੰ ਕੋਈ ਕੁਰਸੀ ਥੋੜੀ ਦੇ ਦੂਗਾ ਯਾਰ, ਕੁਛ ਨਹੀਂ ਦੇਣਾ ਉਹਨਾਂ ਨੇ। ਉਹ ਹਰੇਕ ਪਾ ਲੈਂਦਾ ਮੈਡਮ, ਪਰ ਉਹਦੇ 'ਚ ਰੇਟ ਨਹੀਂ ਦੱਸਦੇ। ਵੀਡੀਓ ਪਾ ਲਈ ਤੁਹਾਨੂੰ, ਮੰਨ ਲਓ ਕੁੜੀਆਂ ਨੂੰ 10 ਸੂਟ ਦਿਖਾਏ, 10 ਤੇ ਕੈਮਰਾ ਮਾਰਿਆ, ਉਹਨੇ 'ਚ ਤੁਸੀਂ ਉਹ ਕੀ ਕਹਿੰਦੇ ਆ, ਸਕਰੀਨਸ਼ਾਟ ਭੇਜ ਦਿਓ ਜਿਹੜਾ ਤੁਹਾਨੂੰ ਪਸੰਦ ਆ। ਤੁਸੀਂ ਆਬਵੀਅਸ ਆ ਉਹਦਾ ਸਕਰੀਨਸ਼ਾਟ ਭੇਜੋਗੇ ਵੀ ਜਿਹੜਾ ਪਸੰਦ ਨਹੀਂ ਉਹਦਾ ਤਾਂ ਨਹੀਂ ਭੇਜੋਗੇ, ਉਹਦਾ ਹੀ ਭੇਜੋਗੇ ਨਾ ਜਿਹੜਾ ਪਸੰਦ ਆ। ਉਹ ਜਦੋਂ ਤੁਹਾਡੇ ਆਪਣੇ ਪੰਜਾਬੀਆਂ ਦੀ ਫਿਤਰਤ ਆ ਵੀ ਜੇ ਚੀਜ਼ ਪਸੰਦ ਆ ਗਈ ਤਾਂ ਉਹ ਲੈ ਲੈਣੀ ਆ, ਚਾਹੇ ਵਾਲੀ ਕਿੱਦਾਂ ਮਰਜ਼ੀ ਲਈ ਗਿਆ ਨਾ। ਤੇ ਉਹਨੇ ਜਿਹਦਾ ਸਕਰੀਨਸ਼ਾਟ ਭੇਜਿਆ ਹੋਣਾ, ਉਹਨੂੰ ਵੈਂਡਰ ਨੂੰ ਪਤਾ ਵੀ ਇਹਨੂੰ ਸਾਰਿਆਂ ਨਾਲੋਂ ਵੱਧ ਪਸੰਦ ਆ, ਚਾਹੇ ਉਹ 1500 ਦੀ ਹੋਵੇ, ਚਾਹੇ ਉਹ 2500 ਦੀ ਹੋਵੇ, ਉਹਨੇ ਉਹਦੇ ਦੁੱਗਣੇ ਮੰਗਣੇ ਆ। ਔਰ ਜਦੋਂ ਤੁਸੀਂ ਪਸੰਦ ਆ ਗਿਆ, ਤੁਸੀਂ ਇੱਕ ਦਿਨ ਇਗਨੋਰ ਕਰੋਗੇ, ਦੂਜੇ ਦਿਨ ਲੈ ਹੀ ਲਓਗੇ ਵੀ ਲੈਣੀ ਆ।
ਬਿਲਕੁਲ।
ਜਦੋਂ ਰੇਟ ਸਹੀ ਦੱਸੋਗੇ ਤਾਂ ਆਪੇ ਚੀਜ਼ ਵਿਕੂਗੀ।
ਬਿਲਕੁਲ।